ਤੁਸੀਂ ਕੋਈ ਕੰਮ ਈ ਕਰ ਲਓ, ਵਿਹਲੇ ਬੈਠੇ ਜੇ ਆਰਾਮ ਨਾਲ।
ਮੌਜ ਆ ਫ਼ਕੀਰਾਂ ਦੀ, ਮੌਜ ਆ। ਮੌਜ ਆ ਫ਼ਕੀਰਾਂ ਦੀ।
ਮੌਜ? ਕਾਹਦੀ ਮੌਜ ਆ?
ਬਸ ਗੱਲ ਵਿਆਹੁਣੀ ਸੀ, ਗੋਲ ਕਰਨਾ ਸੀ, ਉਹ ਆਪਾਂ ਕਰਤਾ। ਨਾਲੇ ਆਪਾਂ ਕਿਹੜਾ ਹੁਣ ਦੁਬਾਰਾ ਫੇਰ ਵੀਜ਼ਾ ਲੈ ਕੇ ਬਾਹਰ ਆਉਣਾ। ਬਸ ਮੌਜ ਆ ਫ਼ਕੀਰਾਂ ਦੀ, ਮੌਜ ਆ।
ਹੈਲੋ।
ਹੈਲੋ।
ਹਾਂਜੀ।
ਆ ਬੱਚਿਆਂ ਨੂੰ ਕਹਿ ਮੇਰੇ ਵੀਜ਼ਾ ਲਵਾ ਦੇਣ। ਮੈਂ ਜਦੋਂ ਕਹਿਨਾ, ਉਹ ਉੱਡ ਕੇ ਮੇਰੇ ਗਲ ਈ ਪੈ ਜਾਂਦੇ ਆ।
ਉਦੋਂ ਤੁਸੀਂ ਕਹਿੰਦੇ ਸੀ ਮੌਜ ਆ ਫ਼ਕੀਰਾਂ ਦੀ, ਉਦੋਂ ਤੁਹਾਡੀ ਮੌਜ ਸੀ, ਹੁਣ ਬੱਚਿਆਂ ਦੀ ਮੌਜ ਆ।